ਰੇਲ ਯਾਤਰੀਆਂ ਦੇ ਲਈ ਖਾਸ ਖਬਰ, ਹੁਣ ਕੁਝ ਟ੍ਰੇਨਾਂ ਨਹੀਂ ਆਉਣਗੀਆਂ ਜਲੰਧਰ। ਦਰਅਸਲ ਪੰਜਾਬ ਦੇ ਜ਼ਿਲ੍ਹਾ ਜਲੰਧਰ ਕੈਂਟ ਰੇਲਵੇ ਸਟੇਸ਼ਨ ਤੇ ਪਿਛਲੇ ਕੁਝ ਦਿਨਾਂ ਤੋਂ ਮੁਰੰਮਤ ਦਾ ਕੰਮ ਚੱਲਦਾ ਪਿਆ ਹੈ। ਪੂਰੇ ਸਟੇਸ਼ਨ ਨੂੰ ਦੁਬਾਰਾ ਤੋਂ ਤਿਆਰ ਕੀਤਾ ਜਾ ਰਿਹਾ ਹੈ, ਜਿਸ ਦੇ ਚੱਲਦੇ ਹੁਣ ਰੇਲਵੇ ਵਿਭਾਗ ਦੇ ਵੱਲੋਂ ਹੁਕਮ ਜਾਰੀ ਕਰ ਦਿੱਤੇ ਗਏ ਨੇ, ਜਿਨ੍ਹਾਂ ਹੁਕਮਾਂ ਦੇ ਵਿੱਚ ਆਖਿਆ ਗਿਆ ਹੈ ਕਿ ਪੰਜਾਬ ਦੀ ਸਭ ਤੋਂ ਵੱਡੀ ਰੇਲ ਗੋਲਡਨ ਸ਼ਤਾਬਦੀ ਅਤੇ ਸ਼ਾਨੇ ਪੰਜਾਬ ਹੁਣ ਜਲੰਧਰ ਨਹੀਂ ਆਉਣਗੀਆਂ। ਜਲੰਧਰ ਕੈਂਟ ਰੇਲਵੇ ਸਟੇਸ਼ਨ ਤੇ ਦੋ ਸੌ ਮੀਟਰ ਲੰਬੀ ਛੱਤ ਬਣਾਈ ਜਾ ਰਹੀ ਹੈ। ਅਜਿਹੇ ਵਿੱਚ ਇਸ ਤੇ ਲੋਹੇ ਦੇ ਗਾਰਡਰ ਵੀ ਲਗਾਏ ਜਾ ਰਹੇ ਨੇ, ਜਿਸ ਕਾਰਨ ਹੁਣ ਇਹ ਫੈਸਲਾ ਲੈਣਾ ਪਿਆ ਹੈ। ਜ਼ਿਕਰ ਖਾਸ ਹੈ ਕਿ ਨਵੀਂ ਦਿੱਲੀ ਅੰਮ੍ਰਿਤਸਰ ਸਵਰਨ ਸ਼ਤਾਬਦੀ ਐਕਸਪ੍ਰੈਸ, ਸ਼ਤਾਬਦੀ ਐਕਸਪ੍ਰੈਸ ਤੇ ਸ਼ਾਨੇ ਪੰਜਾਬ ਐਕਸਪ੍ਰੈਸ ਬੀਤੇ ਦਿਨੀ ਜੋ ਕਿ ਜਲੰਧਰ ਸਟੇਸ਼ਨ ਤੇ ਨਹੀਂ ਪਹੁੰਚੀਆਂ ਤੇ ਪ੍ਰਾਪਤ ਜਾਣਕਾਰੀ ਮੁਤਾਬਕ ਦੋਵੇਂ ਟ੍ਰੇਨਾਂ ਦੇ ਰੂਟ ਨੌਂ ਅਕਤੂਬਰ ਤੱਕ ਬਦਲ ਦਿੱਤੇ ਗਏ ਨੇ, ਕਿਉਂਕਿ ਸ਼ਤਾਬਦੀ ਐਕਸਪ੍ਰੈਸ ਫਗਵਾੜਾ ਹੀ ਪਹੁੰਚੇਗੀ ਤੇ ਸ਼ਾਨੇ ਪੰਜਾਬ ਲੁਧਿਆਣਾ ਹੀ ਜਾਵੇਗੀ। ਇਸ ਦੇ ਨਾਲ ਹੀ ਅੰਮ੍ਰਿਤਸਰ ਕਾਨਪੁਰ ਕੇਂਦਰੀ ਦਰਭੰਗਾ ਜਲੰਧਰ ਸਿਟੀ ਨੂੰ ਅੰਬਾਲਾ ਕੈਂਟ ਰੇਲਵੇ ਸਟੇਸ਼ਨ ਤੱਕ ਪਹੁੰਚਾਉਣ ਦੀ ਇਜਾਜ਼ਤ ਦਿੱਤੀ ਗਈ ਹੈ ਤੇ ਕਾਨਪੁਰ ਸੈਂਟਰਲ ਸੱਤ ਅਕਤੂਬਰ ਤੇ ਦਰਭੰਗਾ ਐਕਸਪ੍ਰੈਸ ਪੰਜ ਅਕਤੂਬਰ ਨੂੰ ਚੱਲੇਗੀ। ਤੇ ਇਸ ਤੋਂ ਇਲਾਵਾ Amritsar Nangal dam special train Ludhiana Shewa Jalandhar city Nakodar Lohian Khas Ludhiana ਨੂੰ ਵੀ ਨੌਂ ਅਕਤੂਬਰ ਤੱਕ ਰੱਦ ਕਰ ਦਿੱਤਾ ਗਿਆ ਹੈ।